ਸਤਸੰਗ ਭਵਨ ਬੰਗਾ, ਜੋ ਸਰਬ ਸਾਂਝਾ ਦਰਬਾਰ ਬੀਬੀ ਸੱਤਿਆ ਦੇਵੀ ਸਤਸੰਗ ਭਵਨ ਆ ਜੀ, ਇੱਕ ਡਾਕਟਰ ਵੱਲੋਂ ਕੋਈ ਗਲਤ ਸ਼ਬਦਾਵਲੀ ਬੋਲੀ ਗਈ, ਜਿਸ ਕਾਰਨ ਜਿਹੜਾ ਆ ਕਿ ਸਾਰਿਆਂ ਨੇ ਇਕੱਠੇ ਹੋ ਕੇ ਜ਼ਬਰਦਸਤ ਰੋਸ ਮੁਜ਼ਾਹਰਾ ਕੀਤਾ ਤੇ ਉਹਨਾਂ ਨੇ ਕਿਹਾ ਕਿ ਸਾਡੀਆਂ ਜਿਹੜੀਆਂ ਧਾਰਮਿਕ ਆਸਥਾਵਾਂ ਨੇ, ਉਹਨਾਂ ਦੀ ਜੇ- ਜਿਹੜੀ ਆ ਠੇਸ ਪਹੁੰਚਾਈ ਗਈ ਆ। ਇਸ ਮੌਕੇ ਦੇ ਉੱਪਰ ਜਿਹੜੇ ਆ ਪੁਲਿਸ ਪ੍ਰਸ਼ਾਸਨ ਵੀ ਪਹੁੰਚੇ ਤੇ ਜਦੋਂ ਗੱਲਬਾਤ ਹੋਈ, ਉਸ ਤੋਂ ਬਾਅਦ ਦੇ ਵਿੱਚ ਉਹ ਡਾਕਟਰ ਜੋ ਸਨ, ਡਾਕਟਰ ਸਾਹਿਬ ਨੇ ਮਾਫੀ ਮੰਗ ਲਈ ਤੇ ਸਤਸੰਗ ਭਵਨ ਬੰਗਾ, ਜੋ ਸਰਬ ਸਾਂਝਾ ਦਰਬਾਰ ਬੀਬੀ ਸੱਤਿਆ ਦੇਵੀ ਆ, ਜੋ ਧਰਨਾਕਾਰੀ ਵੀ ਸੀ, ਤੇ ਉਹਨਾਂ ਨੇ ਉਹਨਾਂ ਨੂੰ ਮਾਫੀ ਮੰਗਣ ਤੇ ਮਾਫ ਕਰ ਦਿੱਤਾ ਆ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਭਾਜੀ, ਇੱਧਰ ਆ ਜਾ ਯਾਰ।
ਸਿੰਘ ਜੀ, ਮੈਂ ਸਤਸੰਗ ਭਵਨ ਬੰਗਿਆਂ ਦੇ ਵਿੱਚ, ਜਿਹੜਾ ਸਰਬ ਸਾਂਝਾ ਦਰਬਾਰ ਬੀਬੀ ਸੱਤਿਆ ਦੇਵੀ ਸਤਸੰਗ ਭਵਨ ਬੰਗੇ ਦੇ ਵਿੱਚ ਦਰਬਾਰ ਦੇ ਨਾਲ ਜੁੜੇ ਹੋਏ ਹਾਂ, ਤੇ ਅੱਜ ਇੱਥੇ ਜਿਹੜਾ ਬਵਾਲ ਹੋਇਆ ਸੀ ਕਿ ਡਾਕਟਰ ਨੇ ਆਪਣਾ ਗਲਤ ਸ਼ਬਦ ਬੋਲੇ ਸੀਗੇ, ਜਿਹਦਾ ਕਿ ਸਾਰੀ ਸੰਗਤ ਨੂੰ ਠੇਸ ਪਹੁੰਚੀ ਸੀ। ਅੱਜ ਡਾਕਟਰ ਸੂਦ ਸਾਹਿਬ ਇੱਥੇ ਆ ਕੇ ਆਪਣੇ ਜਿਹੜੇ ਸ਼ਬਦ ਬੋਲੇ ਸੀ, ਉਹਨਾਂ ਦੀ ਮਾਫੀ ਮੰਗ ਕੇ ਗਏ ਆ ਤੇ ਸੰਗਤਾਂ ਨੇ ਉਹਨਾਂ ਨੂੰ ਮਾਫ ਕੀਤਾ, ਤੇ ਅਸੀਂ ਉਸ ਤੋਂ ਸਾਰੇ ਜਿਹੜੀ ਸੰਗਤ ਆ ਸਹਿਮਤ ਆ ਕਿ ਇਹੋ ਜਿਹਾ ਦੁਬਾਰੇ ਜਿਹੜਾ ਕੋਈ ਵੀ ਬੰਦਾ ਮੰਦਰ ਦੇ ਖਿਲਾਫ ਬਰਖਲਾਫ ਜਿਹੜਾ ਆ ਨਾ ਬੋਲੇ। ਜੈ ਬਾਬਾ ਜੀ।
ਡਾਕਟਰ ਕਵਿੰਦਰਾ ਸੂਦ, ਆਦਰਸ਼ ਨਗਰ ਵਾਸੀ ਬੰਗਾ ਦਾ ਹਾਂ। ਸਰਬ ਸਾਂਝਾ ਦਰਬਾਰ ਬੀਬੀ ਸਤਿਆ ਦੇਵੀ ਸਤਸੰਗ ਭਵਨ ਬੰਗਾ ਗੱਦੀ ਨਸ਼ੀਨ ਰੰਗੜ ਬਾਦਸ਼ਾਹ ਜੀ ਦੀ ਸ਼ਾਨ ਦੇ ਖਿਲਾਫ ਬੋਲੇ ਗਏ ਸ਼ਬਦਾਂ ਦਾ ਮੈਨੂੰ ਬਹੁਤ ਅਫਸੋਸ ਹੈ। ਚਾਹ ਪਕੌੜਿਆਂ ਦੇ ਲੰਗਰ ਸੰਬੰਧੀ ਮੇਰੇ ਕੋਲੋਂ ਗਲਤ ਬੋਲਿਆ ਗਿਆ। ਦਰਬਾਰ ਦੇ ਝੰਡਿਆਂ ਦੇ ਬਾਰੇ ਬੋਲਣ ਦੇ ਗਲਤ ਸ਼ਬਦਾਂ ਦੀ ਸੰਗਤਾਂ ਤੋਂ ਮੈਂ ਮਾਫੀ ਮੰਗਦਾ ਹਾਂ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।